National public school Ghuman, CBSE, Dashmesh public school Ghuman, central public school Ghuman, Baba Namdev convent school Ghuman, ਸਰਕਾਰੀ ਹਾਈ ਸਕੂਲ ਘੁਮਾਣ ਔਰ ਸਾਰੇ ਸਕੂਲਾਂ ਦੇ ਬੱਚੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਖੁਸ਼ੀਆਂ ਮਨਾ ਰਹੇ ਹਨ। ਔਰ ਨਾਲ ਹੀ ਇਹ ਜੋ ਸਾਡਾ ਅੱਗੇ ਤੁਸੀਂ ਗੱਤਕਾ ਪਾਰਟੀ ਦੇਖ ਰਹੇ ਹੋ, ਇਹ ਵੱਲੇ ਤੋਂ ਸਾਡੀ ਦਸ਼ਮੇਸ਼ ਗੱਤਕਾ ਪਾਰਟੀ ਹਰ ਇਹ ਸ਼ਾਮ ਨੂੰ 7 ਵਜੇ ਤੱਕ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਦਰਬਾਰ ਵਿਖੇ ਸਮਾਪਤੀ ਹੋਵੇਗੀ। ਮੈਂ ਕੱਲ੍ਹ ਜੋ ਇਹ ਬ੍ਰੌਡਕਾਸਟ ਕੀਤਾ ਸੀ, ਮੈਂ ਇਸ ਚੀਜ਼ ਦੀ ਸੰਗਤਾਂ ਕੋਲ ਮਾਫੀ ਮੰਗਣਾ ਕਿ ਕੱਲ੍ਹ ਮੈਂ ਧੰਨ ਧੰਨ ਬਾਬਾ ਸ਼ਹੀਦ ਬਾਬਾ ਫਿਰਨਾ ਜੀ ਦਾ ਨਾਮ ਨਹੀਂ ਲੈ ਸਕਿਆ, ਇਸ ਕਰਕੇ ਮੈਂ ਮਾਫੀ ਮੰਗਦਾ ਹਾਂ। ਇਹ ਨਗਰ ਕੀਰਤਨ ਪਹੁੰਚ ਕੇ ਇਹ ਸਾਰਾ ਪਰਿਕਰਮਾ ਕਰਦਾ ਹੋਇਆ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਤੋਂ ਬਾਬਾ ਫਿਰਨਾ ਜੀ ਦੇ ਗੁਰਦੁਆਰੇ ਹੁੰਦਾ ਹੋਇਆ ਪਹੁੰਚ ਰਿਹਾ ਹੈ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ 755ਵਾਂ ਜਿਹੜਾ ਪ੍ਰਕਾਸ਼ ਦਿਹਾੜਾ ਕੱਲ੍ਹ 2 ਨਵੰਬਰ ਨੂੰ ਆ। ਇਸੇ ਖੁਸ਼ੀ 'ਚ ਹਰ ਸਾਲ ਦੀ ਤਰ੍ਹਾਂ ਇਹ ਨਗਰ ਕੀਰਤਨ ਜੋ ਬਾਬਾ ਨਾਮਦੇਵ ਦਰਬਾਰ ਸਾਹਿਬ ਤੋਂ ਆਰੰਭ ਹੋ ਕੇ ਸਾਰੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਬਾਬਾ ਨਾਮਦੇਵ ਦਰਬਾਰ ਸਾਹਿਬ ਇਹ ਸਮਾਪਤੀ ਹੈ। ਕੱਲ੍ਹ ਨੂੰ ਮਹਾਨ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਕੀਰਤਨ ਦਰਬਾਰ ਔਰ ਸ਼ਾਮ ਨੂੰ ਵੱਡਾ ਕੀਰਤਨ ਦਰਬਾਰ ਜੋ ਬਾਬਾ ਨਾਮਦੇਵ ਹਾਲ ਵਿਖੇ ਹੋਵੇਗਾ। ਜਿਸ ਕੀਰਤਨ ਦਰਬਾਰ ਦੇ ਵਿੱਚ ਉੱਚ ਕੋਟੀ ਦੇ ਮਹਾਨ ਰਾਗੀ, ਢਾਡੀ, ਕਥਾਵਾਚਕ ਸਾਰੇ ਹੀ ਸਾਡੇ ਇੱਥੇ ਗੁਰੂ ਘਰ ਦੀਆਂ ਖੁਸ਼ੀਆਂ ਲੈਣਗੇ। ਸੰਗਤ ਅੱਗੇ ਬੇਨਤੀ ਆ, ਵੱਧ ਤੋਂ ਵੱਧ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਮਨਾਉਣ ਲਈ ਬਾਬਾ ਨਾਮਦੇਵ ਦਰਬਾਰ ਤੇ ਆ ਕੇ ਹਾਜ਼ਰੀ ਭਰਨ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਇਸ ਪਰਿਵਾਰ ਤੇ ਮਿਹਰਾਂ ਭਰਿਆ ਸਿਰ ਤੇ ਹੱਥ ਰੱਖੇ। ਬਹੁਤ ਖੁਸ਼ੀ ਦੀ ਗੱਲ ਹੈ, ਨਗਰ ਘੁਮਾਣ ਅੱਜ ਰੌਣਕਾਂ ਬਾਬਾ ਜੀ ਦੇ ਰਹਿਮਤਾਂ।